ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਮਨੋਵਿਗਿਆਨ ਦਾ ਇੱਕ ਹੋਰ ਪ੍ਰਸ਼ਨ ਜਿਹੜਾ ਤੁਹਾਡੀ ਸਕਰੀਨ ਤੇ ਹੈ। ਕਹਿੰਦਾ, IQ scores are generally correlated with academic performance. ਕਹਿੰਦਾ ਜਿਹੜਾ IQ score ਹੁੰਦਾ, ਉਹ ਅਕੈਡਮਿਕ ਪਰਫਾਰਮੈਂਸ ਨਾਲ ਕਿਸ ਤਰ੍ਹਾਂ ਜੁੜੇ ਹੁੰਦੇ ਹਨ? ਮਤਲਬ ਬੁੱਧੀ ਅੰਕ ਅਕਾਦਮਿਕ ਕਾਰਗੁਜ਼ਾਰੀ ਨਾਲ ਕਿਸ ਤਰ੍ਹਾਂ ਜੁੜੇ ਹੁੰਦੇ ਹਨ? ਤਾਂ ਆਪਸ਼ਨ ਏ ਘੱਟ ਤੋਂ ਘੱਟ, ਪੂਰਨ ਤੌਰ 'ਤੇ, ਉਚੇਰੇ ਤੌਰ 'ਤੇ ਜਾਂ ਸੀਮਿਤ ਤੌਰ 'ਤੇ। ਤਾਂ ਇਹ ਜਿਹੜਾ ਕਨਸੈਪਟ ਦਿੱਤਾ ਸੀਗਾ, ਵਿਲੀਅਮ ਸਟਰਨ ਨੇ ਦਿੱਤਾ ਸੀਗਾ। ਉਹਨਾਂ ਨੇ ਜਿਹੜਾ IQ ਸ਼ਬਦ ਆ, ਜਿਹੜਾ ਇੰਟੈਲੀਜੈਂਟ ਕੋਸ਼ੈਂਟ, ਉਹਨੂੰ ਦੱਸਿਆ ਸੀਗਾ। ਉਹਦੇ ਨਾਲ ਇੱਕ ਜਰਮਨ ਇੱਕ ਵਰਡ ਸੀਗਾ, ਉਹਦੇ ਤੋਂ ਬਣਾਇਆ ਸੀਗਾ। ਇੰਟੈਲੀਜੈਂਟ ਕੁਐਸ਼ਨਟ ਜਿਹਾ ਇੱਕ ਵਰਡ ਸੀਗਾ, ਜਿਹਦੇ ਤੋਂ ਇੰਟੈਲੀਜੈਂਟ ਕੋਸ਼ੈਂਟ ਵਰਡ, ਮਤਲਬ IQ ਬਣਾਇਆ ਸੀਗਾ। ਤੇ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜਾ ਬੱਚਾ ਹੈ, ਉਹਦਾ ਜਿਹੜਾ IQ score ਜਿਹੜਾ ਹੈਗਾ, ਅਕੈਡਮਿਕ ਨਾਲ ਡਿਪੈਂਡ ਹਾਈਲੀ ਕਰਦਾ। ਮਤਲਬ ਵੀ ਜਿੰਨਾ ਜ਼ਿਆਦਾ ਜਿਹੜੇ ਟੈਸਟ ਬਣਾਏ ਗਏ ਹਨ, ਸਟੈਂਡਰਡ ਟੈਸਟ ਬਣਾਏ ਗਏ ਹਨ, ਮਤਲਬ ਮਾਨਕ੍ਰਿਤ ਟੈਸਟ ਬਣਾਏ ਗਏ ਹਨ, ਜਿੰਨਾ ਉਹਨਾਂ ਜ਼ਿਆਦਾ ਸਕੋਰ ਆਏਗਾ, ਉਹ ਓਨਾ ਅਕੈਡਮਿਕ ਲੈਵਲ ਨਾਲ ਮਤਲਬ ਕੀ ਹੋਏਗਾ, ਜ਼ਿਆਦਾ ਜੁੜਿਆ ਹੋਏਗਾ ਮਤਲਬ। ਤਾਂ ਇਸ ਦਾ ਫਿਰ ਇਸ ਤਰ੍ਹਾਂ ਰਾਈਟ ਆਪਸ਼ਨ ਹੋ ਜਾਏਗਾ ਆਨਸਰ ਸੀ। ਤਾਂ ਵਿਲੀਅਮ ਸਟਰਨ ਦੇ ਜਿਹੜੇ ਟੈਸਟ ਦੇ ਅਨੁਸਾਰ ਇਹ ਜਿਹੜਾ ਹਾਈਲੀ ਜੁੜਿਆ ਹੁੰਦਾ ਹੈ ਅਕਾਦਮਿਕ ਕਾਰਗੁਜ਼ਾਰੀ ਨਾਲ। ਧੰਨਵਾਦ।